ਵੀ ਲਿਓ, ਉਹਨੂੰ ਪੁੱਛ ਵੀ ਲਈਓ ਵੀ ਤੇਰੀ ਆਵਾਜ਼ ਹੀ ਹੈ ਜਿਹੜੀਆਂ ਤੂੰ ਮਿੰਨਤਾਂ ਕਰਦਾ। ਇਹ ਮੇਰਾ ਗਗਨ ਜਿਹੜਾ ਇਹਨਾਂ ਦਾ ਬਲੈਕਮੇਲਰ ਐਡਵੋਕੇਟ ਆ, ਉਹਦੇ ਨਾਲ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਮੈਨੂੰ ਦੱਸੋ, ਸਿਮਰਜੀਤ ਬੈਂਸ ਨੇ ਅੱਜ ਤੱਕ ਜਿੰਨੇ ਪਰਚੇ ਕਰਾਏ ਆ, ਸਾਰੇ ਕੈਂਸਲ ਕਿਉਂ ਹੋਏ ਆ, ਮੈਨੂੰ ਇਹ ਦੱਸੋ।
ਜਦੋਂ ਉਹਨਾਂ ਦੇ ਘਰ ਦੇ ਵਿੱਚ ਝਾਕੂਗਾ ਨਾ, ਉਹਨਾਂ ਨੂੰ ਉਦੋਂ ਹੋਸ਼ ਆਣੀ ਹੈ, ਉਦੋਂ ਸੁਰਤ ਆਣੀ ਹੈ। ਮੈਂ ਵੀ ਕਿਸੇ ਦੀ ਧੀ ਹਾਂ।
ਜਦ ਆਪਾਂ ਨੂੰ ਪਤਾ ਹੀ ਹੈ ਵੀ ਉਹਨਾਂ ਦਾ ਕਿਰਦਾਰ ਕਿਹੋ ਜਿਹਾ, ਜਿਹੜੇ ਨਕਲੀ ਸਿੱਖ ਕਹਿੰਦੇ ਆ ਨਾ, ਉਹ ਇਹਨਾਂ ਵਰਗਿਆਂ ਨੂੰ ਹੀ ਕਹਿੰਦੇ ਨੇ ਕਿ ਇਹਨਾਂ ਦਾ ਬਾਈਕਾਟ ਕਰੋ ਪ੍ਰੋਪਰ, ਕਾਂਗਰਸ ਪਾਰਟੀ ਨੂੰ ਇੱਕ ਵੀ ਵੋਟ ਪਾਉਣ ਦੀ ਲੋੜ ਨਹੀਂ। ਸਿਮਰਜੀਤ ਬੈਂਸ ਦਾ ਕਿਰਦਾਰ ਕੀ ਹੈ? ਉਹਦਾ ਕੰਮ ਹੈ ਸ਼ੁਰੂ ਤੋਂ ਬਲੈਕਮੇਲਿੰਗ ਕਰਨਾ। ਧੰਨਵਾਦ ਕਰਦਾ ਬੀਜੇਪੀ ਪਾਰਟੀ ਦਾ, ਉਹਨਾਂ ਨੇ ਇਹਨਾਂ ਦਾ ਗੰਦਾ ਕਿਰਦਾਰ ਦੇਖ ਕੇ ਇਹਨਾਂ ਨੂੰ ਸ਼ਾਮਲ ਨਹੀਂ ਕੀਤਾ।
ਦੇਖੋ ਤੁਸੀਂ, ਮੇਰਾ ਐਡਰੈਸ ਜਨਤਕ ਕਰ ਰਿਹਾ ਔਰ ਮੇਰਾ ਮੋਬਾਈਲ ਨੰਬਰ ਜਨਤਕ ਕਰ ਰਿਹਾ, ਮੇਰੇ ਘਰੇ ਬੰਦੇ ਭੇਜਦਾ ਹੈ। ਕਿੱਦਾਂ ਦੇ ਕਿਰਦਾਰ ਦਾ, ਕਿੱਦਾਂ ਦੇ ਕਰੈਕਟਰ ਦਾ ਬੰਦਾ ਹੈ।
ਇਹ ਗੱਲ ਦੱਸਣੀ ਚਾਹੁੰਦਾ ਕਿ ਮੇਰੀ ਵੱਡੀ ਭੈਣਾਂ ਵਰਗਾ ਪਿਆਰ, ਇਹਨਾਂ ਦੀ ਕੁੜੀ ਨੂੰ ਰਾਤ 2:30 ਵਜੇ ਮੈਸੇਜ ਕਰਕੇ ਕਹਿੰਦਾ ਵੀ ਤੇਰੀ ਮੰਮੀ ਦੀ ਡੀਪੀ ਬੜੀ ਸੋਹਣੀ ਹੈ।
ਬਕਵਾਸ ਕਰਦਾ ਹੈ।
ਹੋਈ ਹੈ ਭਾਜੀ, ਮੇਰਾ 307 ਦਾ ਪਰਚਾ ਹੋਇਆ, ਸਾਰੇ ਭਰਾਵਾਂ ਦਾ ਵਾਰੀ-ਵਾਰੀ ਰਿਮਾਂਡ ਹੋਇਆ, ਸਾਰਾ ਕੁਝ ਹੋਇਆ, ਠੀਕ ਹੈ, ਚਾਰ ਪੈਸੇ ਉਹਨਾਂ ਕੋਲ ਜ਼ਿਆਦਾ। ਬੈਂਸ ਨੂੰ ਅਸੀਂ ਚੈਲੰਜ ਕਰਦੇ ਹਾਂ ਵੀ ਸਾਡੇ ਨਾਲ ਟੇਬਲ ਦੇ ਉੱਤੇ ਬਹਿ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ, ਉਹਨੂੰ ਕੋ ਇਲੈਕਸ਼ਨ ਤੋਂ ਪਹਿਲੇ ਜਾਂ ਫਿਰ ਅਸੀਂ ਮਾਫੀ ਮੰਗਾਂਗੇ ਜਾਂ ਉਹ ਮੰਗੇਗਾ, ਬੋਲੋ।
ਔਰ ਤੁਹਾਡੇ ਸਾਰਿਆਂ ਦੇ ਸਾਹਮਣੇ।
Jan Hetaishi, TRP नहीं, भरोसा आपका।
ਆਵਾਜ਼ ਸੁਣ ਲਿਓ।
ਹਾਂਜੀ ਹਾਂਜੀ।
ਗਗਨ, ਗਗਨ ਰਾਜੇ ਇਹ ਕਹਿ ਰਿਹਾ।
ਦੁਬਾਰਾ ਸੁਣਾ ਦਿੰਦਾ ਤੁਹਾਨੂੰ, ਸੁਣ ਵੀ ਲਿਓ, ਉਹਨੂੰ ਪੁੱਛ ਵੀ ਲਈਓ ਵੀ ਤੇਰੀ ਆਵਾਜ਼ ਹੀ ਹੈ ਜਿਹੜੀਆਂ ਤੂੰ ਮਿੰਨਤਾਂ ਕਰਦਾ। ਇਹ ਮੇਰਾ ਗਗਨ ਜਿਹੜਾ ਇਹਨਾਂ ਦਾ ਬਲੈਕਮੇਲਰ ਐਡਵੋਕੇਟ ਆ, ਉਹਦੇ ਨਾਲ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਕਰ ਰਿਹਾ।
ਹਾਂਜੀ ਹਾਂਜੀ।
ਗਗਨ, ਗਗਨ ਰਾਜੇ ਇਹ ਕਹਿ ਰਿਹਾ
ਜੀ।
ਪਰਚਾ ਝੂਠਾ ਗਰਦਾਨ ਕੇ ਕੈਂਸਲ ਹੋਇਆ ਹੈ, ਕੱਲ ਨੂੰ ਮੇਰੇ ਲਈ ਕੋਈ ਲਿਟੀਗੇਸ਼ਨ ਨਾ ਖੜੀ ਹੋਵੇ, ਦੋ ਅੱਖਰ ਕੰਪਰੋਮਾਈਜ਼ ਟਾਈਪ ਲਿਖ ਦਿਓ। ਇਹ ਲਿਖਾ ਲਵੇ ਜਾਂ ਮੈਂ ਲਿਖ ਦਿੰਦਾ।
ਮੈਂ ਤੁਹਾਨੂੰ ਭੇਜਦਾ ਆਡੀਓ ਵਿੱਚ ਕੀ ਕਹਿ ਰਿਹਾ, ਕਹਿੰਦਾ ਪਰਚਾ ਝੂਠਾ ਗਰਦਾਨ ਕੇ ਕੈਂਸਲ ਹੋਇਆ ਹੋਇਆ, ਮੇਰੇ ਖਿਲਾਫ ਕੋਈ ਲਿਟੀਗੇਸ਼ਨ ਨਾ ਖੜੀ ਹੋਵੇ, ਮੈਨੂੰ ਦੋ ਅੱਖਰ ਲਿਖ ਕੇ ਦੇ ਦਿਓ। ਭਲੀ ਭਾਂਤ ਜਾਣੂ ਹੈ ਵੀ ਪਰਚੇ ਝੂਠੇ ਆ ਸਾਰੇ ਤੇ ਸਾਰੇ ਦੇ ਸਾਰੇ ਕੈਂਸਲ ਹੋਏ। ਤੁਸੀਂ ਮੈਨੂੰ ਦੱਸੋ, ਸਿਮਰਜੀਤ ਬੈਂਸ ਨੇ ਅੱਜ ਤੱਕ ਜਿੰਨੇ ਪਰਚੇ ਕਰਾਏ ਆ, ਸਾਰੇ ਕੈਂਸਲ ਕਿਉਂ ਹੋਏ ਆ, ਮੈਨੂੰ ਇਹ ਦੱਸੋ। ਮੈਂ ਕੋਈ ਮੇਰੀ ਪ੍ਰਧਾਨ ਮੰਤਰੀ ਨਾਲ ਪਿੱਠ ਤਾਂ ਲੱਗਦੀ ਨਹੀਂ ਕਿ ਮੇਰੇ ਪਰਚੇ ਕੈਂਸਲ ਹੋ ਗਏ। ਪਰਚੇ ਹੈ ਹੀ ਝੂਠੇ ਸੀ। ਜਦੋਂ ਸੀਨੀਅਰ ਅਫਸਰ ਸਾਡੀ ਗੱਲ ਸੁਣਦੇ ਨੇ, ਨਾਲੇ ਸਾਡੇ ਨਾਲ ਉਹ ਆਪਣੀ ਸਹਿਮਤੀ।
ਸਰ, ਮੈਨੂੰ ਰੱਬ ਵਰਗਾ ਭਰੋਸਾ ਇਹਨਾਂ ਤੇ। ਬਾਕੀ ਰਹੀ ਰਾਜਾ ਵੜਿੰਗ ਦੇ ਲਈ, ਮੇਰੇ ਲਈ, ਮੇਰੇ ਵੱਲੋਂ ਇੱਕ ਗੱਲ ਹੈਗੀ ਹੈ ਕਿ ਜਦੋਂ ਉਹਨਾਂ ਦੇ ਘਰ ਦੇ ਵਿੱਚ ਇਹ ਝਾਕੂਗਾ ਨਾ, ਉਹ ਵੀ ਧੀਆਂ ਪੁੱਤਾਂ ਵਾਲੇ ਨੇ, ਹਾਂਜੀ।
ਉਹ ਵੀ ਧੀਆਂ ਧੀਆਂ
ਜਦੋਂ ਉਹਨਾਂ ਦੇ ਘਰ ਦੇ ਵਿੱਚ ਝਾਕੂਗਾ ਨਾ, ਉਹਨਾਂ ਨੂੰ ਉਦੋਂ ਹੋਸ਼ ਆਣੀ ਹੈ, ਉਦੋਂ ਸੁਰਤ ਆਣੀ ਹੈ। ਮੈਂ ਵੀ ਕਿਸੇ ਦੀ ਧੀ ਹਾਂ, ਮੇਰੇ ਵੀ ਬੱਚੇ ਨੇ, ਮੇਰੇ ਬੱਚਿਆਂ ਤੇ ਇਹਨਾਂ ਨੇ ਝੂਠੇ ਪਰਚੇ ਕਰਵਾਏ ਨੇ। ਇਸ ਬੰਦੇ ਦੇ ਕੀੜੇ ਪੈਣੇ ਨੇ, ਕੀੜੇ, ਸਿਮਰਜੀਤ ਬੈਂਸ ਦੇ।
ਵੜਿੰਗ ਸਾਹਿਬ ਨੂੰ ਮਿਲਣ।
ਕੀ ਮਿਲਣਾ ਉਹਨਾਂ ਨੂੰ ਭਾਜੀ? ਉਹ ਤੁਹਾਡੇ ਸਾਹਮਣੇ ਤੁਸੀਂ ਦੇਖੋ, ਮਿਲੀ ਦਾ ਉਸ ਬੰਦੇ ਨੂੰ ਹੁੰਦਾ ਜਿਹੜਾ ਬੰਦਾ ਕੋਈ ਵਧੀਆ ਗੱਲ ਕਰੇ, ਵੀ
ਤੇ ਭਾਜੀ ਇੱਕ
ਕਿਰਦਾਰ ਵਾਲਾ ਹੋਵੇ।
ਕਿਰਦਾਰ ਵਾਲਾ ਹੋਵੇ, ਜਿਹੜਾ ਕੋਈ ਵਧੀਆ ਗੱਲ ਕਰੇ ਵੀ ਹਾਂ ਕੋਈ ਪੱਖ ਸੁਣੇ। ਜਦ ਆਪਾਂ ਨੂੰ ਪਤਾ ਹੀ ਹੈ ਵੀ ਉਹਨਾਂ ਦਾ ਕਿਰਦਾਰ ਕਿਹੋ ਜਿਹਾ, ਤੁਹਾਨੂੰ ਪਤਾ ਉਹ ਇਲੈਕਸ਼ਨ ਲੜਨ ਆਏ ਆ ਇੱਥੇ ਤੇ ਹੁਣ ਪੱਗ ਬੰਨ੍ਹ ਕੇ ਆ ਗਏ, ਜਦੋਂ ਉਹਨਾਂ ਨੇ ਵਾਪਸ ਜਾਣਾ ਤੇ ਤੁਸੀਂ ਸਵੇਰੇ ਵੀ ਪਾਰਕਾਂ 'ਚ ਦੇਖਦੇ ਹੋ ਕਿੱਦਾਂ ਘੁੰਮਦੇ ਹੁੰਦੇ ਆ। ਸੋ ਇਹ ਜਿਹੜੇ ਨਕਲੀ ਸਿੱਖ ਕਹਿੰਦੇ ਆ ਨਾ, ਉਹ ਇਹਨਾਂ ਵਰਗਿਆਂ ਨੂੰ ਹੀ ਕਹਿੰਦੇ ਨੇ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਇਹਨਾਂ ਦਾ ਬਾਈਕਾਟ ਕਰੋ ਪ੍ਰੋਪਰ, ਕਾਂਗਰਸ ਪਾਰਟੀ ਨੂੰ ਇੱਕ ਵੀ ਵੋਟ ਪਾਉਣ ਦੀ ਲੋੜ ਨਹੀਂ, ਤਾਂ ਜੋ ਧੀਆਂ ਭੈਣਾਂ ਜਿਹੜੀਆਂ ਆਪਣੇ ਲੁਧਿਆਣੇ ਦੀਆਂ ਸੇਫ ਰਹਿ ਸਕਣ।
ਤੁਸੀਂ ਕਾਂਗਰਸ ਦਾ ਵਿਰੋਧ ਕਰ ਰਹੇ ਹੋ, ਅਗਰ ਸਿਮਰਜੀਤ ਬੈਂਸ ਕਿਸੇ ਹੋਰ ਪਾਰਟੀ 'ਚ ਜਾਂਦੇ ਹੋ, ਉਹਨਾਂ ਦਾ ਵੀ ਵਿਰੋਧ?
ਹਾਂ, ਤਾਂ ਵੀ ਵਿਰੋਧ ਕਰਦੇ ਭਾਜੀ ਆਪਾਂ।
ਤੇ ਅੱਛਾ ਭਾਜੀ, ਇੱਕ ਤੁਹਾਡੇ ਕੋਲ
ਮੈਂ ਕਹਿੰਦਾ ਮੈਂ ਤੁਹਾਡੇ ਚੈਨਲ ਰਾਹੀਂ ਹੁਣ ਗੱਲ ਕਰ ਹੀ ਦਿੰਦਾ, ਮੈਨੂੰ ਕੋਈ ਡਰ ਨਹੀਂ ਹੈ। ਮੈਂ ਪਿਛਲੇ ਦਿਨੀ ਮੈਨੂੰ ਰਵਨੀਤ ਸਿੰਘ ਬਿੱਟੂ ਜੀ ਮਿਲ ਗਏ, ਮੈਂ ਕਿਹਾ ਜੀ ਤੁਹਾਡੀ ਆਡੀਓ ਲੀਕ ਹੋਈ ਹੈ, ਇਹਨੇ ਕੀਤੀ, ਠੀਕ ਹੈ। ਉਹ ਤਾਂ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਸਿਮਰਜੀਤ ਬੈਂਸ ਦਾ ਕਿਰਦਾਰ ਕੀ ਹੈ। ਉਹਦਾ ਕੰਮ ਹੈ ਸ਼ੁਰੂ ਤੋਂ ਬਲੈਕਮੇਲਿੰਗ ਕਰਨਾ, ਵੀਡੀਓ ਬਣਾਉਣੀ। ਪਹਿਲੇ ਉਹ ਆਪਣਾ ਸਰਕਾਰੀ ਅਫਸਰਾਂ ਨੂੰ ਬਲੈਕਮੇਲ ਕਰਦਾ ਸੀ, ਹੁਣ ਲੀਡਰਾਂ ਤੱਕ ਆ ਗਿਆ।
ਮੈਨੂੰ ਵੀ ਕੀਤਾ ਹੈ।
ਵੀਡੀਓ ਤਾਂ ਉਹਨੇ ਪੰਜਾਬ ਦਾ ਕੋਈ, ਮੈਂ ਕਹਿੰਦਾ ਐਮਐਲਏ ਜਾਂ ਕੋਈ ਮੰਤਰੀ ਜਾਂ ਸਾਬਕਾ ਮੰਤਰੀ ਨਹੀਂ ਬਚਿਆ ਹੋਣਾ ਜਿਹਦੀ ਇਹਨੇ ਆਡੀਓ ਬਣਾ ਕੇ ਨਾ ਰੱਖੀ ਹੋਵੇ। ਇਹਦਾ ਕਿਰਦਾਰ ਹੀ ਇਹੀ ਹੈ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਆਡੀਓ ਬਣ ਕਿੱਦਾਂ ਗਈ? ਉਹਨਾਂ ਨੇ ਦੱਸਿਆ ਵੀ ਚੱਲ ਪ੍ਰਿੰਕਲ ਵੀ 2 4 5000 ਵੋਟ ਮੰਨ ਲਓ ਜ਼ਮਾਨਤ ਜ਼ਬਤ ਹੋਈ, 5 7 10,000 ਵੋਟ ਤਾਂ ਪਈ ਸੀ ਨਾ ਉਹਨੂੰ। ਬੰਦੇ ਨੂੰ ਹੁੰਦਾ, ਹਰ ਇੱਕ ਬੰਦੇ ਨੂੰ ਲਾਲਚ ਹੁੰਦਾ ਵੀ ਇਹ ਵੋਟ ਸਾਨੂੰ ਪੈ ਜੇ। ਇਹਨਾਂ ਨੂੰ ਸ਼ਾਮਲ ਕਰਾਉਣ ਲਈ ਉਹਨਾਂ ਨੇ ਬਹੁਤ ਜ਼ੋਰ ਲਾਇਆ, ਪਰ ਮੈਂ ਧੰਨਵਾਦ ਕਰਦਾ ਬੀਜੇਪੀ ਪਾਰਟੀ ਦਾ, ਉਹਨਾਂ ਨੇ ਇਹਨਾਂ ਦਾ ਗੰਦਾ ਕਿਰਦਾਰ ਦੇਖ ਕੇ ਇਹਨਾਂ ਨੂੰ ਸ਼ਾਮਲ ਨਹੀਂ ਕੀਤਾ। ਇਹਨਾਂ ਨੇ ਬਹੁਤ ਮਿੰਨਤਾਂ ਕੀਤੀਆਂ ਦੋਨਾਂ ਭਰਾਵਾਂ ਨੇ, ਠੀਕ ਹੈ, ਪਰ ਬੀਜੇਪੀ ਨੇ ਇਹਨਾਂ ਨੂੰ ਬਿਲਕੁਲ ਸ਼ਾਮਲ ਨਹੀਂ ਕੀਤਾ, ਤਾਂ ਕਰਕੇ ਇਹਨਾਂ ਕੋਲ ਕੋਈ ਸਹਾਰਾ ਹੀ ਹੈ ਨਹੀਂ ਸੀ। ਹੁਣ ਤੁਸੀਂ ਦੇਖੋ ਵੀ ਕੋਈ ਵੱਡੀ ਰੈਲੀ ਹੋਈ ਹੈ, ਕੋਈ ਇਕੱਠ ਹੋਇਆ ਕੋਈ, ਤੁਸੀਂ ਮੈਨੂੰ ਇਹ ਦਿਖਾ ਦਿਓ ਰਾਹੁਲ ਗਾਂਧੀ ਜੀ ਇਹਨਾਂ ਦੇ ਕੁਛ ਦਿਖਾ ਦਿਓ, ਆਪ ਹੀ ਬਾਹਰੋਂ ਪਾ ਕੇ ਚਲੇ ਗਏ ਅੰਦਰ ਫੋਟੋ ਕਰਾਉਣ। ਸੋ ਜਿੰਨੇ ਕੇ ਬੰਦੇ ਜ਼ਮੀਨ ਤੇ ਗਿਰੇ ਹੋਏ ਆ ਨਾ, ਮੈਂ ਕਹਿੰਦਾ ਤੁਸੀਂ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਦੀ ਗੱਲ ਕਰਦੇ ਹੋ, ਉਹ ਵੀ ਦਿਲੋਂ ਇਹ ਬੰਦੇ ਨੂੰ ਮੂੰਹ ਲਾ ਕੇ ਨਹੀਂ ਰਾਜੀ।
ਜਿਹੜੀ ਮਾਫੀ ਮੰਗਣ ਲਈ ਤੁਸੀਂ ਕਹਿੰਦੇ ਫੁਟੇਜ ਆ, ਉਹ ਸਾਨੂੰ ਪ੍ਰੋਵਾਈਡ ਕਰਾ ਰਹੇ ਹੋ?
ਮੈਂ ਐਕਚੁਅਲੀ ਹਲੇ ਪੁਲਿਸ ਨੂੰ ਦੇਣਾ ਚਾਹੁੰਦਾ ਡਾਟਾ, ਤਾਂ ਮੇਰੇ ਕੋਲ ਹੋਰ ਬਹੁਤ ਕੁਝ ਹੈਗਾ।
ਪਰ ਤੁਸੀਂ ਕਹਿ ਰਹੇ ਹੋ, ਲੋਕ ਕਿੱਦਾਂ ਮੰਨਣਗੇ ਵੀ ਸੱਚਾਈ ਹੈ?
ਚਲੋ ਮੈਂ ਤੁਹਾਨੂੰ ਕੋਈ ਇੱਕ ਅੱਧੀ ਆਡੀਓ ਦੇ ਦਿੰਦਾ ਜਿਹਦੇ ਵਿੱਚ ਮਿੰਨਤਾਂ ਕਰਦਾ, ਤੁਹਾਨੂੰ ਪਤਾ ਲੱਗ ਜੂਗਾ ਵੀ ਬੰਦੇ ਦਾ ਕਿਰਦਾਰ।
ਕਿਰਦਾਰ ਦਾ ਬੰਦਾ ਹੈ ਕਿ ਮੇਰਾ ਨਾਮ ਜਨਤਕ ਕਰ ਰਿਹਾ, ਔਰ ਦੇਖੋ ਤੁਸੀਂ ਮੇਰਾ ਐਡਰੈਸ ਜਨਤਕ ਕਰ ਰਿਹਾ ਔਰ ਮੇਰਾ ਮੋਬਾਈਲ ਨੰਬਰ ਜਨਤਕ ਕਰ ਰਿਹਾ, ਮੇਰੇ ਘਰੇ ਬੰਦੇ ਭੇਜਦਾ ਹੈ। ਕਿੱਦਾਂ ਦੇ ਕਿਰਦਾਰ ਦਾ, ਕਿੱਦਾਂ ਦੇ ਕਰੈਕਟਰ ਦਾ ਬੰਦਾ ਹੈ, ਕਿਸੇ ਨੂੰ ਕਿਉਂ ਨਹੀਂ ਸਮਝ ਆਉਂਦੀ? ਕਿਉਂ ਨਹੀਂ? ਜਦੋਂ ਤੁਹਾਡੇ ਘਰ ਦੇ ਉੱਤੇ ਇੱਜ਼ਤ ਤੇ ਹੱਥ ਪਾਊਗਾ, ਤੁਹਾਨੂੰ ਉਦੋਂ ਸਮਝ ਆਣੀ ਇਸ ਬੰਦੇ ਦੀ।
ਤੇ ਮੈਡਮ ਜੀ, ਸਿਮਰਜੀਤ ਬੈਂਸ ਕਹਿੰਦਾ ਮੇਰੀ ਤੇ ਅੱਜ ਤੱਕ ਉਹਦੇ ਨਾਲ ਗੱਲ ਹੀ ਨਹੀਂ ਹੋਈ ਮੈਡਮ।
ਮੇਰੇ ਨਾਲ ਗੱਲ ਨਹੀਂ ਹੋਈ, ਮੈਂ ਪ੍ਰੂਫ ਦਵਾਂਗੀ ਨਾ ਕੋਰਟ, ਮਾਨਯੋਗ ਕੋਰਟ ਦੇ ਵਿੱਚ ਮੈਂ ਪ੍ਰੂਫ ਦਵਾਂਗੀ।
ਤੁਸੀਂ ਹੈਗੀ ਹੈਗੀ ਕੋਈ ਰਿਕਾਰਡਿੰਗ ਏਦਾਂ ਦੀ?
ਤੁਹਾਨੂੰ ਤੁਸੀਂ ਇੱਕ ਵੀਡੀਓ ਦੇਖੀ ਜਿੱਥੇ ਕਹਿੰਦਾ ਸਤਿਕਾਰਯੋਗ ਟੀਚਰ ਜੀ, ਮੇਰੇ ਭੈਣਾਂ ਸਮਾਨ, ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਮੇਰੀ ਵੱਡੀ ਭੈਣਾਂ ਵਰਗਾ ਪਿਆਰ।
ਬਕਵਾਸ ਕਰਦਾ ਏ।
ਇਹਨਾਂ ਦੀ ਕੁੜੀ ਨੂੰ ਰਾਤ 2:30 ਵਜੇ ਮੈਸੇਜ ਕਰਕੇ ਕਹਿੰਦਾ ਵੀ ਤੇਰੀ ਮੰਮੀ ਦੀ ਡੀਪੀ ਬੜੀ ਸੋਹਣੀ ਹੈ, ਸ਼ਰਮ ਆਣੀ ਚਾਹੀਦੀ ਹੈ, ਤੂੰ ਅਜੇ ਪ੍ਰੀਤ ਦੀ ਮੰਮੀ ਦੀ ਡੀਪੀ ਦੇਖੀ ਕਦੀ, ਤੇ ਜਿਹੜੀ ਤੇਰੀ ਧਰਮ ਪਤਨੀ ਲੱਗਦੀ ਹੈ। ਸੋ ਜਿਹੜੀਆਂ ਤਾਂ ਲੁਧਿਆਣੇ ਦੀਆਂ ਭੈਣਾਂ ਇਹਨਾਂ ਨਾਲ ਕਨੈਕਟਡ ਨੇ, ਉਹਨਾਂ ਨੂੰ ਭਲੀ ਭਾਂਤ ਜਾਣੂ ਇਹਨਾਂ ਦੇ ਕਿਰਦਾਰ ਤੋਂ।
ਇਹਨਾਂ ਦੇ ਮੈਨੂੰ ਲੱਗਦਾ
ਤੁਸੀਂ ਇੰਨੇ ਸਟਰੋਂਗ ਐਵੀਡੈਂਸ ਕਹਿ ਰਹੇ ਹੋ ਸਾਡੇ ਕੋਲ, ਪਰ ਪੁਲਿਸ ਕੋਈ ਕਾਰਵਾਈ ਕਿਉਂ ਨਹੀਂ ਕਰ ਰਹੀ?
ਭਾਜੀ, ਮੈਂ ਦੂਰ ਕੀ ਜਾਣਾ, ਮੈਂ ਦੂਰ ਕੀ ਜਾਣਾ, ਪੂਰੀ ਜ਼ਿੰਦਗੀ ਉਹ ਰਾਜਾ ਫਲੋਰਾ ਇਹਨਾਂ ਦੇ ਨਾਲ ਰਿਹਾ, ਜਿਹਦੀ ਵਾਈਫ ਨੇ ਮੇਰੇ ਤੇ ਪਰਚਾ ਕਰਾਇਆ ਸੀ ਜਿਹੜਾ ਕੈਨਸਲ ਹੋਇਆ। ਕਿੰਨਾ ਮਜ਼ਾਕ ਉਡਾਇਆ ਆਡੀਓ ਦੇ ਵਿੱਚ ਉਹਦਾ ਤੇ ਉਹਦੀ ਜਨਾਨੀ ਦਾ।
ਮੈਂ ਉਹੀ ਪੁੱਛ ਰਿਹਾ, ਤੁਹਾਡੇ ਤੇ ਪਰਚੇ ਹੋ ਰਹੇ ਨੇ, ਕਾਰਵਾਈਆਂ
ਉਡਾਇਆ ਕਿ ਨਹੀਂ ਉਡਾਇਆ?
ਸਵਾਲ ਇਹੀ ਹੈ ਨਾ ਕਿ ਤੁਸੀਂ
ਹੋ ਰਹੀਆਂ ਨੇ, ਪਰ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਸਾਡੇ ਪਰਚੇ ਕੈਨਸਲ ਹੋਇਆ। ਹਾਂਜੀ ਭਾਜੀ, ਹਾਂਜੀ ਦੱਸੋ
ਸਵਾਲ ਉਹੀ ਨਾ ਜਿਹੜਾ ਕਰ ਰਹੇ ਕਿ ਤੁਹਾਡੇ ਤੇ
ਹਾਂਜੀ,
ਹੁਕਮ।
ਕਾਰਵਾਈ, ਤੁਸੀਂ ਤੁਹਾਡੀ ਕੰਪਲੇਂਟ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਹੋਈ ਹੈ ਭਾਜੀ, ਮੇਰਾ 307 ਦਾ ਪਰਚਾ ਹੋਇਆ, ਸਾਰੇ ਭਰਾਵਾਂ ਦਾ ਵਾਰੀ ਵਾਰੀ ਰਿਮਾਂਡ ਹੋਇਆ, ਸਾਰਾ ਕੁਝ ਹੋਇਆ, ਠੀਕ ਹੈ। ਚਾਰ ਪੈਸੇ ਉਹਨਾਂ ਕੋਲ ਜ਼ਿਆਦਾ, ਜਦੋਂ ਕਿਸੇ ਬੰਦੇ ਕੋਲ ਹਰਾਮ ਦਾ ਪੈਸਾ ਹੋਵੇ ਨਾ, ਉਹ ਹਰਾਮ ਦੇ ਦੀ ਜਗ੍ਹਾ ਤੇ ਹੀ ਲੱਗਦਾ ਹੁੰਦਾ। ਉਹ ਇਸ ਟਾਈਮ ਵੰਡ ਰਿਹਾ। ਸੁਣ ਲਓ ਗੱਲ ਮੇਰੀ, ਤਾਂ ਮੈਂ ਹੁਣ ਕਿਹਦਾ ਨਾਮ ਲੈਦਾ ਦੱਸੋ, ਕਿਹਦਾ ਨਾਮ ਲਵਾਂ ਦੱਸੋ, ਜਿੱਥੇ ਰਿਪੋਰਟਾਂ ਬਣਦੀਆਂ।
ਕਿਹਨੂੰ ਅੰਡਰ?
ਮੈਂ ਤਾਂ ਮੇਰੀ ਗੱਲ ਸੁਣੋ, ਜਿੱਦਣ ਮੇਰੀ ਰਿਪੋਰਟ ਸਹੀ ਬਣ ਗਈ, ਮੈਂ ਹੁਣ ਵੀ ਤੁਹਾਡੇ ਸਾਹਮਣੇ ਬੇਨਤੀ ਕਰਦਾ, ਜੇ ਅਸੀਂ ਗਲਤ ਆ ਸਾਨੂੰ ਫੜ ਕੇ ਅੰਦਰ ਦੇ।
ਜੇ ਤੁਸੀਂ ਕਹਿ ਰਹੇ ਹੋ ਪੈਸੇ ਵੰਡ ਰਹੇ ਨੇ।
ਚਲੋ ਐਂ ਕਰੋ, ਤੁਸੀਂ ਬੈਂਸ ਨੂੰ ਅਸੀਂ ਚੈਲੰਜ ਕਰਦੇ ਹਾਂ ਵੀ ਸਾਡੇ ਨਾਲ ਟੇਬਲ ਦੇ ਉੱਤੇ ਬਹਿ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ, ਉਹਨੂੰ ਕੋਈ ਮਨਜ਼ੂਰ ਹੈ ਇਲੈਕਸ਼ਨ ਤੋਂ ਪਹਿਲੇ, ਜਾਂ ਫਿਰ ਅਸੀਂ ਮਾਫੀ ਮੰਗਾਂਗੇ ਜਾਂ ਉਹ ਮੰਗੇਗਾ, ਬੋਲੋ।
ਔਰ ਤੁਹਾਡੇ ਸਾਰਿਆਂ ਦੇ ਸਾਹਮਣੇ।
ਸਰ, ਬੈਂਸ ਦਾ ਵੀ ਆਡੀਓ ਵੀਡੀਓ ਵਾਇਰਲ ਕਰਦੇ, ਤੁਸੀਂ ਵੀ ਕਰਦੇ ਸਾਡੇ
ਮੈਂ ਤਾਂ ਕਹੀ ਜਾਂਦਾ ਮੇਰੇ ਕੋਲ ਇੱਕ ਦੋ ਆਡੀਓ ਹੈਗੀਆਂ, ਮੈਂ ਤਾਂ ਮੁੱਕਰਿਆ ਹੀ ਨਹੀਂ, ਕਿਉਂਕਿ ਮੈਨੂੰ ਪਤਾ ਗੰਦੇ ਕਿਰਦਾਰ ਦਾ ਲੋਕ ਹੈ।
ਇੱਕ ਦੋ ਨਹੀਂ ਪਤਾ।
ਮੈਨੂੰ ਤਾਂ ਪਤਾ ਵੀ ਇਹਨੇ ਬੰਦੇ ਨੇ ਆਪਣੀ ਜ਼ੁਬਾਨ ਤੋਂ ਮੁੱਕਰਨਾ। ਇਹ ਗੱਲ ਐਮਪੀ ਜਿਹੜੇ ਰਵਨੀਤ ਬਿੱਟੂ ਹੈ, ਉਹਨਾਂ ਨੂੰ ਵੀ ਗੁਰਦੇਵ ਸ਼ਰਮਾ ਦੇਬੀ ਜੀ ਦੱਸ ਚੁੱਕੇ ਹੋਏ ਨੇ। ਮੈਂ ਉਹਨਾਂ ਨੂੰ ਮਿਲ ਕੇ ਆਪਣਾ ਪੱਖ ਉਹਨਾਂ ਨੂੰ ਦੱਸਿਆ ਤੇ ਸੋ ਮੈਂ ਉਹਨਾਂ ਨੂੰ ਵੀ।